ਤਾਂ ਬੀਤੇ ਕੱਲ ਹੋਏ ਥੱਪੜ ਕਾਂਡ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਬਿਆਨ ਸਾਹਮਣੇ ਆਇਆ ਹੈ। ਕੁਝ ਲੋਕ ਕੁਲਵਿੰਦਰ ਕੌਰ ਦੇ ਹੱਕ ਦੀ ਗੱਲ ਕਰ ਰਹੇ ਆ ਤੇ ਕੁਝ ਲੋਕ ਉਸ ਦੇ ਵਿਰੋਧ ਦੀ ਗੱਲ ਕਰ ਰਹੇ ਨੇ। ਉੱਥੇ ਕੀ ਮੌਜੂਦਾ ਐਮਪੀ, ਜੀ ਹਾਂ, ਫਰੀਦਕੋਟ ਤੋਂ ਮੌਜੂਦਾ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿੱਥੇ ਸਨਮਾਨਿਤ ਕਰਨ ਦੀ ਗੱਲ ਹੋਈ ਹੈ। ਸਨਮਾਨਿਤ ਕੀਤਾ ਜਾਵੇਗਾ ਕੁਲਵਿੰਦਰ ਕੌਰ ਨੂੰ, ਇਹ ਵੱਡਾ ਬਿਆਨ ਦਿੱਤਾ ਹੈ ਫਰੀਦਕੋਟ ਤੋਂ ਮੌਜੂਦਾ ਐਮਪੀ ਸਰਬਜੀਤ ਸਿੰਘ ਖਾਲਸਾ ਨੇ। ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਜੋ ਵੀ ਆਪਣੀ ਭੈਣ ਕੁਲਵਿੰਦਰ ਕੌਰ ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਆ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ। ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ, ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਭੈਣ ਕੁਲਵਿੰਦਰ ਕੌਰ ਦੇ ਨਾਲ ਜੋ ਵੀ ਹੈ, ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਜੋ ਵੀ ਆਪਣੀ ਭੈਣ ਕੁਲਵਿੰਦਰ ਕੌਰ ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਆ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ। ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ, ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਭੈਣ ਕੁਲਵਿੰਦਰ ਕੌਰ ਦੇ ਨਾਲ ਜੋ ਵੀ ਹੈ, ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਜੋ ਵੀ ਆਪਣੀ ਭੈਣ ਕੁਲਵਿੰਦਰ ਕੌਰ ਨੇ ਪੰਜਾਬੀਆਂ ਦਾ ਮਾਣ ਰੱਖਿਆ ਹੈ ਤੇ ਮੈਂ ਉਸ ਬਹੁਤ ਮਾਣ ਮਹਿਸੂਸ ਹੈ ਕਿ ਜਿਹੜੇ ਪੰਜਾਬੀਆਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਐਵੇਂ ਬੋਲਦੇ ਆ, ਉਹਨਾਂ ਨੂੰ ਸਬਕ ਮਿਲਦਾ ਹੈ ਇਹਨਾਂ ਗੱਲਾਂ ਦੇ ਨਾਲ। ਤੇ ਬਾਕੀ ਸਾਧ ਸੰਗਤ ਜੀ, ਅਸੀਂ ਕੱਲ੍ਹ ਵੀ ਜਾਣ ਲੱਗੇ ਸੀਗੇ ਜਦੋਂ ਉਹ ਪੁਲਿਸ ਸਟੇਸ਼ਨ ਲੈ ਕੇ ਗਏ ਆ ਕੁੜੀ ਨੂੰ, ਪਰ ਉਹ ਫਿਰ ਬਾਅਦ ਦੇ ਵਿੱਚ ਉਹ ਕੁੜੀ ਨੂੰ ਉਹਨਾਂ ਨੇ ਰਿਲੀਜ਼ ਕਰਤਾ ਸੀ। ਤੇ ਜਿੰਨੇ ਨੂੰ ਅਸੀਂ ਗਏ ਆ, ਜਾਣਾ ਸੀ। ਤੇ ਹੁਣ ਮੈਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਉਸ ਕੁੜੀ ਦੇ ਨਾਲ, ਭੈਣ ਕੁਲਵਿੰਦਰ ਕੌਰ ਦੇ ਨਾਲ ਜੋ ਵੀ ਅਸੀਂ ਉਹਦਾ ਸਨਮਾਨ ਵੀ ਕਰਾਂਗੇ ਤੇ ਜੋ ਵੀ ਉਹਨੂੰ ਜਿੱਥੇ ਤੱਕ ਵੀ ਉਹਨੂੰ ਸਾਡੀ ਲੋੜ ਹੋਈ, ਅਸੀਂ ਉਹਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।